ਅੱਜ ਆਸੀਂ ਲੈ ਕੇ ਆਇਆ ਕੜਾਈ ਵਾਲੇ ਸੂਟ ਮੇਰੇ ਭੈਣਾਂ ਦੇ ਬਹੁਤ ਵੱਡੇ ਫਾਇਦੇ ਕਰਾਂਗੇ ਜੀ ਕੜਾਈ ਵਾਲੇ ਸੂਟ ਹੋਣਗੇ ਜੀ ਮਸਲੀਨ ਬੇਸ ਹੋਊਗਾ ਜੀ ਬਹੁਤ ਵਧੀਆ ਬੇਸ ਹੁੰਦਾ ਮਸਲੀਨ ਜੀ ਕੜਾਈ ਵਾਲੇ ਸੂਟ ਨੇ 850 ਦੇ ਵਿੱਚ ਸਿਰਫ ਕਲਰ ਜਾਂ ਦੇਖੀ ਚੱਲੇ ਹੋ ਜੀ ਸਕਰੀਨ ਸ਼ਾਟ ਲਈ ਚੱਲੇ ਹੋ WhatsApp ਆਰਡਰ ਕਰੀ ਚੱਲੇ ਹੋ ਜੀ ਮਸਲੀਨ ਬੇਸ ਹੋਊਗਾ ਜੀ ਮਸਲੀ ਦੀ ਨਾਲ ਦੁਪੱਟਾ ਜੀ ਬਹੁਤ ਵੱਡੇ ਫਾਇਦੇ ਵਿੱਚ ਲੈ ਕੇ ਆਏ ਆ ਜੀ 850 ਦੇ ਵਿੱਚ ਹੀ ਤੁਸੀਂ ਮਾਰਕੀਟ ਛੱਡੋ ਜੀ ਸਾਰੇ ਪੰਜਾਬ ਦੀ ਗਾਰੰਟੀ ਹੈ ਆਪਣੀ ਰੇਟਾਂ ਦੀ ਜੀ 850 ਦੇ ਵਿੱਚ ਹੀ ਬਹੁਤ ਵੱਡੇ ਫਾਇਦੇ ਵਿੱਚ ਲੈ ਕੇ ਆਏ ਜੀ ਇਹ ਜਿਹੜਾ ਵੀ ਤੁਹਾਨੂੰ ਕੱਲੜੇ ਦਾ ਪਸੰਦ ਆਊਗਾ ਜੀ ਸਕਰੀਨ ਸ਼ਾਟ ਲਈ ਚਲਿਓ WhatsApp ਉੱਪਰ ਆਰਡਰ ਕਰੀ ਚਲੋ ਦੇਖੋ ਜੀ ਨਾਲ ਪਿਓ ਦਾ ਦੁਬੱਟਾ ਕੱਟ ਵਰਕੀ ਟੂ ਸੈਟ ਕੱਟ ਵਰਕ ਹੋਇਆ ਜੀ ਨਾਲ ਮੰਦਰੀ ਕੜਾਈ ਨਾਲ ਦੀ ਬੂਟੀ ਕੀਤੀ ਹੋਈ ਵਰਕ ਜੀ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ ਸਕਰੀਨ ਸ਼ਾਟ ਲਈ ਚਲਿਓ ਜੀ WhatsApp ਆਰਡਰ ਕਰੀ ਚਲੋ ਜੀ ਇਹ ਸੋਲੋ ਸੋਲੋ ਪੀਸ ਹੋਣਗੇ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ ਜੀ ਸਕਰੀਨ ਸ਼ਾਟ ਲਈ ਚਲਿਓ WhatsApp WhatsApp ਆਰਡਰ ਕਰੀ ਚਲੋ ਜੀ ਇਹ ਕੱਲੜੇ ਦੇ ਸਾਰੇ ਅਲੱਗ-ਅਲੱਗ ਹੋਣਗੇ ਜੀ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ ਸਕਰੀਨ ਸ਼ਾਟ ਲੈ ਸ਼ਕਰੀਨ ਸ਼ੌਟ ਲੈ ਲਓ ਜੀ 8500 ਵਿੱਚ ਸ਼ੀਪਿੰਗ ਬਿਲਕੁਲ ਫ੍ਰੀ ਜੀ ਮਾਰਕੀਟ ਛੱਡੋ ਜੀ ਆਪਣੇ ਪੰਜਾਬ ਦੀ ਜ਼ਿੰਮੇਵਾਰੀ ਹੈ ਜੇ ਤੁਹਾਨੂੰ ਇਸ ਭਾਅ ਦੇ ਵਿੱਚ ਕੋਈ ਵੀ ਸੂਟ ਦੇ ਜੇ ਜੀ 8500 ਦੇ ਵਿੱਚ ਹੀ ਕੜਾਈ ਵਾਲੇ ਸੂਟ ਸ਼ੀਪਿੰਗ ਬਿਲਕੁਲ ਫ੍ਰੀ ਜੀ ਮਿਲਣਗੇ ਤੁਹਾਨੂੰ ਅਲੀਸ਼ੇਰ ਵਾਲਿਆਂ ਦੇ ਠਾਣਾ ਰੋਡ ਭੀਖੀ ਦੋਈ ਸ਼ਕਰੀਨ ਸ਼ੌਟ ਲੈ ਲਓ ਜੀ WhatsApp ਆਰਡਰ ਕਰੀ ਚੱਲੋ ਜੀ